ਟੀਮ ਯੁਵਾ ਬ੍ਰਦਰ ਅਤੇ ਡਾਕਟਰ ਮੌਜੀ ਵੱਲੋਂ ਮਹਾਸ਼ਿਵਰਾਤਰੀ ਸਮੇਂ ਲਗਾਇਆ ਹਰ ਸਾਲ ਦੀ ਤਰ੍ਹਾਂ ਲੰਗਰ। ਉੱਘੇ ਸਮਾਜ ਸੇਵੀ ਟੀਮ ਯੁਵਾ ਬ੍ਰਦਰ ਅਤੇ ਡਾਕਟਰ ਮੌਜੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਮਹਾਸ਼ਿਵਰਾਤਰੀ ਮੌਕੇ ਇੱਕ ਵਿਸ਼ਾਲ ਲੰਗਰ ਭੰਡਾਰੇ ਦਾ ਆਯੋਜਨ ਕੀਤਾ ਗਿਆ। ਇਸ ਸਮੇਂ ਭਗਵਾਨ ਭੋਲੇਨਾਥ ਜੀ ਦੇ ਵਿਆਹ ਦੀ ਖੁਸ਼ੀ ਦੇ ਸੰਗੀਤ ਨਾਲ ਮਾਹੌਲ ਬਹੁਤ ਮਨ ਲੁਭਾਵਣਾ ਹੋਇਆ ਅਤੇ ਸ਼ਰਧਾਲੂਆਂ ਵੱਲੋਂ ਭਗਵਾਨ ਭੋਲੇਨਾਥ ਦੇ ਭਜਨ ਗਾਉਂਦੇ ਹੋਏ ਇਸ ਖੁਸ਼ੀ ਦੇ ਮੌਕੇ ਨੂੰ ਇੱਕ ਦੂਸਰੇ ਨਾਲ ਸਾਂਝਾ ਕੀਤਾ ਗਿਆ। ਗੁਰਚਰਨ ਸਿੰਘ ਰਾਜਪੂਤ ਦੀ ਰਿਪੋਰਟ।
ਮੈਂ ਡਾਕਟਰ ਜਗਜੀਤ ਸਿੰਘ ਮੌਜੀ, ਮੌਜੀ ਮੈਡੀਕਲ ਸਟੋਰ ਤੋਂ ਡਾਬਾ ਰੋਡ ਤੇ ਮੈਨੂੰ ਪੱਚੀ ਸਾਲ ਹੋ ਗਏ ਨੇ ਡਾਕਟਰੀ ਕਰਦੇ ਨੂੰ। ਫਿਰ ਇਹਨਾਂ ਦੀ ਟੀਮ ਯੁਵਾ ਬ੍ਰਦਰਸ ਨਾਲ ਮੇਰਾ ਬਹੁਤ ਪਿਆਰ ਹੈ, ਦਿਲੋਂ ਪਿਆਰ ਹੈ। ਇਹ ਹਰ ਸਾਲ ਸ਼ਿਵਰਾਤਰੀ ਦਾ ਲੰਗਰ ਲਾਉਂਦੇ ਨੇ ਤੇ ਹਰ ਸਾਲ ਇਹ ਸੇਵਾ ਕਰਦੇ ਨੇ। ਇਹਨਾਂ ਦੀ ਪੂਰੀ ਟੀਮ ਨੂੰ ਬਹੁਤ ਬਹੁਤ ਵਧਾਈਆਂ ਨੇ। ਮੈਂ ਪੂਰੇ ਮਹੱਲਾ ਨਿਵਾਸੀਆਂ ਨੂੰ ਸ਼ਿਵਰਾਤਰੀ ਦੇ ਬਹੁਤ ਬਹੁਤ ਵਧਾਈਆਂ ਦਿੰਦਾ। ਸਾਡਾ ਛੋਟਾ ਪੁੱਤਰ ਸੂਰਜ, ਦਵਿੰਦਰ, ਆਪਣਾ ਸਾਰੇ ਟੀਮ ਦੇ ਬਹੁਤ ਬਹੁਤ ਇਹਨਾਂ ਦੇ ਵਧਾਈ ਦੇ ਪਾਤਰ ਨੇ। ਧੰਨਵਾਦ।
ਮੌਜੀ ਸਾਹਿਬ, ਜਿਹੜੀ ਟੀਮ ਆ, ਉਹ ਜਿਹੜੇ ਹੁਣ ਅੱਜ ਦੇ ਕੱਲ੍ਹ ਦੇ ਜੇ ਨੌਜਵਾਨ ਨੇ, ਉਹ ਨਸ਼ਿਆਂ ਵੱਲ ਤੁਰੇ ਜਾ ਰਹੇ, ਉਹਨਾਂ ਨੂੰ ਕੀ ਸੰਦੇਸ਼ ਦਿਓਗੇ?
ਸੰਦੇਸ਼ ਇਹੀ ਹੈ, ਇਹਨਾਂ ਤੋਂ ਥੋੜਾ ਇਹਨਾਂ ਨੂੰ ਸਿੱਖਣਾ ਚਾਹੀਦਾ। ਇਹ ਹਰ ਸਾਲ ਲੰਗਰ ਦੇ ਪ੍ਰਤੀ ਲੰਗਰ ਲਾਉਂਦੇ ਨੇ ਤੇ ਲੋਕੀ ਆਪਣੇ ਜਿਹੜੇ ਮੁੰਡੇ ਨੇ ਅੱਜ ਕੱਲ੍ਹ ਦੇ ਨਸ਼ਿਆਂ ਵੱਲ ਨੂੰ ਜਾਂਦੇ ਨੇ, ਫਿਰ ਇਹਨਾਂ ਤੋਂ ਸੇਧ ਲੈਣੀ ਚਾਹੀਦੀ ਹੈ ਇਹਨਾਂ ਨੂੰ।
ਸਰ, ਮਹਾਸ਼ਿਵਰਾਤਰੀ ਮੁੱਖ
ਅੱਜ ਜਿੱਥੇ ਕਿ ਦੇਸ਼ ਵਾਸੀਆਂ ਦੇ ਵਿੱਚ ਬੜੀ ਸ਼ਰਧਾ ਪੂਰਵਕ ਮਹਾਸ਼ਿਵਰਾਤਰੀ ਦਾ ਤਿਉਹਾਰ ਮਨਾਇਆ ਜਾਂਦਾ, ਉੱਥੇ ਹੀ ਅੱਜ ਸਾਡੇ ਇਲਾਕੇ ਹਲਕਾ ਦੱਖਣੀ ਦੇ ਵਿੱਚ ਟੀਮ ਯੁਵਾ ਬ੍ਰਦਰ ਨੇ ਬੜਾ ਹੀ ਵਧੀਆ ਉਪਰਾਲਾ ਕਰਕੇ, ਜਿੱਦਾਂ ਹਰੇਕ ਸਾਲ ਮਹਾਸ਼ਿਵਰਾਤਰੀ ਦਾ ਲੰਗਰ ਲਾਇਆ ਜਾਂਦਾ, ਬੜੀ ਸ਼ਰਧਾ ਨਾਲ ਦਿਨ ਮਨਾਇਆ ਜਾਂਦਾ, ਉੱਥੇ ਹੀ ਇਹਨਾਂ ਦੀ ਸਮੁੱਚੀ ਟੀਮ, ਡਾਕਟਰ ਮੋਜੀ ਜੀ, ਰਾਜੂ ਜੀ ਤੇ ਯੁਵਾ ਬ੍ਰਦਰ ਦੇ ਜਿੰਨੇ ਵੀ ਟੀਮ ਮੈਂਬਰ ਆ, ਅੱਜ ਸਾਰੇ ਹੀ ਬੜੀ ਵਧਾਈ ਦੇ ਪਾਤਰ ਹਨ ਕਿ ਜਿਨ੍ਹਾਂ ਨੇ ਇੰਨੇ ਵੱਡੇ ਦਿਨ ਤਿਉਹਾਰ ਨੂੰ ਬੜੀ ਖੁਸ਼ੀ ਨਾਲ ਇੱਥੇ ਮਨਾਉਣ ਦਾ ਉਪਰਾਲਾ ਕੀਤਾ ਆ। ਤੇ ਅੱਜ ਮੈਂ ਇਹਨਾਂ ਦੇ ਮਾਧਿਅਮ ਦੇ ਜ਼ਰੀਏ, ਤੁਹਾਡੇ ਚੈਨਲ ਦੇ ਮਾਧਿਅਮ ਦੇ ਜ਼ਰੀਏ ਸਾਰੇ ਹੀ ਦੇਸ਼ ਵਾਸੀਆਂ ਨੂੰ ਮਹਾਦੇਵ ਸ਼ਿਵਜੀ ਮਹਾਰਾਜ ਦੇ ਇਸ ਪਵਿੱਤਰ ਦਿਹਾੜੇ ਨੂੰ ਬੜੀ ਖੁਸ਼ੀ ਨਾਲ ਮਨਾਉਣ ਤੇ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ।